ਸਰ ਕੀ ਹੈ ਮਾਮਲਾ ਜਿਹੜਾ ਜਿੱਥੇ ਮੈਨਾ ਚੌਕ ਦੇ ਵਿੱਚ ਕੋਲੀ ਚਲੀ ਜਾਂਦਾ ਜੇ ਇਹ ਇਹ ਮੁੰਡਾ ਇੱਕ ਨਰਮਲ ਨਾ ਦਾ ਜੋ ਦਿੱਖੀ ਸੀਗਾ ਇਹ ਲ ਬਿਜਲੀ ਦੇ ਵਿੱਚ ਮਕੈਨਿਕ ਦਾ ਕੰਮ ਕਰਦਾ ਤੇ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਅੱਜ ਤੋਂ ਨਿਕਲੇ ਸੀਗਾ ਦੁਕਾਨ ਦੇ ਉੱਤੋਂ ਮੈਨਾ ਚੌਕ ਦੇ ਵਿੱਚ ਇੱਕ ਸ਼ੌਪ ਜਿੱਥੇ ਕੰਮ ਕਰਦਾ ਹੈ ਉੱਥੋਂ ਦੋ ਜਣੇ ਸਕੂਟਰੀ ਦੇ ਉੱਪਰ ਨਿਕਲੇ ਸੀ ਪਿੱਛੋਂ ਇੱਕ ਮੋਟਰਸਾਈਕਲ ਦੇ ਉੱਪਰ ਦੋ ਸਵਾਰ ਬੰਦੇ ਨੇ ਆਗੇ ਫਰਲਾ ਮੋਟਰਸਾਈਕਲ ਜਿਹੜੀ ਸਕੂਟੀ ਸੀਗੀ ਉਹਨੂੰ ਹੱਤਵਾਰ ਕੇ نیچے ਡੇਕ ਲਿਆ ਉਸ ਤੋਂ ਬਾਅਦ ਇਹਨੇ ਫਾਇਰ ਕਰ ਦਿੱਤੇ ਜਿਹਦੇ ਨਾਲ ਜਿਹਦੀ ਨਿਰਮਲ ਸਿੰਘ ਹੈ ਉਹਦੇ ਇੱਕ ਫਾਇਰ ਲੱਗਾ ਤੇ ਜਿਹੜਾ ਹੈਗਾ ਉਹਨੂੰ ਸਿਵਲ ਹਸਪਤਲ ਇੱਥੇ ਭੇਜ ਦਿੱਤਾ ਗਿਆ ਅ ਫਰ ਕੀ ਹਾਲਾਤ ਨੇ ਜੋ ਡਾਕਟਰ ਕੋਲੋਂ ਦਾ ਤਕਲੀਫ ਕਰ ਦਿੱਤਾ ਗਿਆ ਜੀ ਮੈਂ ਕਰ ਆ ਉਹਨੂੰ ਇੱਥੇ ਸਿਵਲ ਹਸਪਤਲ ਰੈਫਰ ਕੀਤਾ ਗਿਆ ਸੀਗਾ ਤੇ ਜਿਹੜੀ ਹੈਗੀ ਹੈ ਉੱਥੋਂ ਸਾਡੇ ਜਿਹੜੀ ਮੌਕੇ ਦੇ ਪਾਰਟੀ ਪਹੁੰਚੀ ਹੈ ਸਿਵਲ ਹਸਪਤਲ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹਦੀ ਜਿਹੜੀ ਵੀ ਉੱਥੇ ਜਾ ਕੇ ਮੌਤ ਹੋ ਗਈ ਸਕਾਰਨ ਦਾ ਪਤਾ ਲੱਗਿਆ ਕੁਛ ਇੱਕੋ ਦਾ ਹੈ ਮੁੰਡਾ ਇਹ ਇਹ ਮੁੰਡਾ ਫਿਲਹਾਲ ਜਿਹੜਾ ਹੈਗਾ ਪ੍ਰੀ ਇਨਕੁਆਰੀ ਦੇ ਵਿੱਚ ਇਹੀ ਹੈ ਕਿ ਉਹ ਡੰਡਾ ਤਾਂ ਲੈਣ ਵਾਲਾ ਮਹਿਣਾ ਚੌਕ ਦੇ ਵਿੱਚ ਸ਼ੈਦ ਦਾ ਘਰ ਤੇ ਇਹ ਬਿਜਲੀ ਦੇ ਵਿੱਚ ਮਕੈਨਿਕ ਜਿਹੜਾ ਹੈਗਾ ਹੈਲਪਰ ਦਾ ਕੰਮ ਕਰਦਾ ਕਿੰਨੇ ਰਾਉਂਡ ਫਾਇਰ ਹੋਏ ਸਰ ਦੇਖੋ ਫਿਲਹਾਲ ਜੇ ਇਸ ਵਾਰ ਇੱਕ ਇਹਦਾ ਜਿਹੜਾ ਹੈਗਾ ਪ੍ਰੀ ਇਨਵੈਸਟੀਗੇਸ਼ਨ ਤਿੰਨ ਚਾਰ ਰਾਉਂਡ ਫਾਇਰ ਕੀਤੇ ਆ ਉਹਦੇ ਵਿੱਚ ਇੱਕ ਤਾਂ ਗੋਲੀ ਉਹਦੇ ਲੱਗੀ ਹੋਈ ਅੱਖ ਤੇ ਗ੍ਰੇਨਟੀਟੀ ਜੀ ਹੈਗੀ ਹੈ ਬਾਕੀ ਜਿਹੜਾ ਫੱਤਰ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਸਰਵਲ ਕੀਤੀ ਜਾ ਰਹੀ ਹੈ ਸਰ ਮੋਟਲੇ ਹਰਾਤਾ ਦਾ ਕੁਝ ਸੀਸੀਟੀਵੀ ਕੈਮਰਾ ਦਾ ਹੋਪ ਸਾਹਮਣੇ ਆ ਹੋਵੇ ਅ ਇਹਦੇ ਵਿੱਚ ਮਣੀਓ ਗੈਸੇ حساب ਟੰਡਾ ਵਾਲੋ ਮੌਕੇ ਤੇ ਜਿਹੜੀਆਂ ਪੁਲਿਸ ਪਾਰਟੀਆਂ ਰੱਖ ਬਣਾ ਦਿੱਤੀਆਂ ਨੇ ਸੋ ਇਸ ਏਰੀਆ ਦੇ ਜਿਹੜੇ ਸੀਸੀਟੀਵੀ ਕੈਮਰੇ ਚੈੱਕ ਕਰਕੇ ਅਰਧਾ ਜਿਹਾ ਟੈਕਨੀਕਲ ਚੀਜ਼ਾਂ ਅਨਲਾਈਜ਼ ਕਰਕੇ ਇਹ ਪਤਾ ਲਗਾ ਲਿਆ ਜਾਊਗਾ ਵੀ ਇਹਦਾ ਕਾਰਨ ਕੀ ਸੀਗਾ ਕਿਉਂ ਸੀਗਾ ਬਜਾ ਰੰਜੇ ਜਲਦੀ ਪਤਾ ਕਰ ਦਿੱਤਾ ਸਰ ਵੈਪਨ ਕਿਹੜਾ ਯੂਜ਼ ਹੋਇਆ ਕੋਈ ਪਤਾ ਲੱਗਿਆ ਇਹ ਦੇਖੋ ਵੈਪਨ ਬਾਰੇ ਜੇ ਕਲੀਅਰ ਨਹੀਂ ਕਹਿਿਆ ਜਾ ਸਕਦਾ ਪਿਸਟਲ ਸੀ ਜਾਂ ਬਾਲਵਰ ਸੀਗਾ ਬਟ ਆਈ ਥਿੰਕ ਕਿ ਇਹਨੇ ਚਾਰ ਰਾਊਂਡ ਜਿਹੜੇ ਹੈਗਾ ਉਹਨਾਂ ਫਾਇਰ ਕੀਤੇ ਆ ਡਾਕਟਰੀ ਜਿ ਮਿਲੇ ਸਰ ਆ ਅਸੀਂ ਉਹਦੀ ਫੋਰੈਂਸਿਕ ਟੀਮ ਭਲਾਈ ਆ ਫੋਰੈਂਸਿਕ ਟੀਮ ਜਿਹ ਸਰਫੀਨਾ ਮੈਂ ਤੁਹਾਡਾ ਕਿਹੜੀ ਸਬਤ ਕੀ ਮੰਗ ਰਿਹਾ ਜੀ ਮੈਂ ਸੋਨੂ ਮੇਸ਼ਰੀ ਨੌਜਵਾਨ ਗਰਪਰ ਸੈਂਟੀ ਤੋਂ ਸਾਨੂੰ ਹੁਣੇ ਹੀ ਸੂਚਨਾ ਮਿਲੀ ਸੀ ਕਿ ਮਹਿਣਾ ਚੌਂਕ ਦੇ ਵਿੱਚ ਜਿੱਥੇ ਭਾਰਤ ਸੇਲ ਦਾ ਦੀ ਦੁਕਾਨ ਹੈ ਉਹਦੇ ਨੇੜੇ ਕੋਈ ਗੋਲੀਆਂ ਗੋਲੀਆਂ ਚੱਲ ਗਈਆਂ ਤੇ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਇੱਕ ਮੁੰਡੇ ਦੇ ਮੱਥੇ ਦੇ ਵਿੱਚ ਅਤੇ ਸਿਰ ਦੇ ਵਿੱਚ ਗੋਲੀ ਲੱਗੀ ਹੋਈ ਸੀਗੀ ਜਿਹਨੂੰ ਜਦੋਂ ਇੱਥੇ ਮੌਕੇ ਦੇ ਹਸਪਤਾਲ ਲੈ ਕੇ ਆਏ ਤਾਂ ਉਹਦੀ ਜਿਹੜੀ ਹੈ ਮਤਲਬ ਡਾਕਟਰਾਂ ਵੱਲੋਂ ਡੈਥ ਦੱਸੀ ਗਈ ਵੀ ਉਹ ਉਹਦੀ ਮੌਤ ਹੋ ਗਈ ਉਹਦੀ ਬਾਡੀ ਨੂੰ ਮੋਰਚਰੀ ਦੇ ਵਿੱਚ ਰਖਵਾਤੀ ਹੈ ਫਿਲਹਾਲ ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਦਸਤਾਵੇਜ਼ ਬਰਾਮਦ ਨਹੀਂ ਹੋਇਆ ਜਿਸ ਤੋਂ ਉਹਦੀ ਪਛਾਣ ਹੋ ਸਕੇ ਲੋਕਾਂ ਦਾ ਕਹਿਣਾ ਹੈ ਏ ਸੀ ਜਿਹੜੇ ਲੋਕ ਮੌਕੇ ਦੇ ਉੱਤੇ ਸੀਗੇ ਕੀ ਇਹ ਸਕੂਟਰੀ ਦੇ ਉੱਤੇ ਸੀਗੇ ਦੋ ਜਣੇ ਜਿਹੜਾ ਬੰਦਾ ਮਰਿਆ ਹੈਗਾ ਤੇ ਇਹਦੇ ਨਾਲ ਇੱਕ ਮੁੰਡਾ ਕੋਈ ਹੋਰ ਬੈਠਾ ਸੀਗਾ ਉਧਰਲੀ ਸਾਈਡ ਤੋਂ ਇੱਕ ਬਾਈਕ ਦੇ ਉੱਤੇ ਦੋ ਜਣੇ ਆਏ ਉਹਨਾਂ ਨੇ ਪਹਿਲਾਂ ਇਹਨਾਂ ਦੀ ਸਕੂਟਰੀ ਤੇ ਲੱਤ ਮਾਰੀ ਹੈਗੀ ਐ ਸਕੂਟਰੀ ਥੱਲੇ ਡਿੱਗ ਗਈ ਫਿਰ ਬਾਈਕ ਤੋਂ ਉਤਰ ਕੇ ਤੇ ਇਹਨਾਂ ਨੇ ਉਹਦੇ ਚਾਰ ਫਾਇਰ ਮਾਰੇ ਸੀਗੇ ਇੱਕ ਫਾਇਰ ਤਾਂ ਦਿਖੀ ਰਿਹਾ ਸੀਗਾ ਵੀ ਅੱਖ ਦੇ ਖੱਬੇ ਖੱਬੇ ਹਿੱਸੇ ਦੇ ਉੱਤੇ ਤੇ ਮੱਥੇ 'ਚ ਵੱਜਿਆ ਹੋਇਆ ਹੈਗਾ ਤੇ ਬਾਕੀ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜਦੋਂ ਕੱਪੜੇ ਵਗੈਰਾ ਲਾਏ ਜਾਣਗੇ ਉਸ ਵਾਰ ਪਤਾ ਲੱਗੂਗਾ ਵੀ ਕੋਈ ਹੋਰ ਫਾਇਰ ਵੀ ਮੱਜਿਆ ਹੈ ਖੈਰ ਹੋਇਆ ਉੱਥੇ ਚਾਰ ਰਾਊਂਡ ਦੱਸ ਰਹੇ ਆ ਵੀ ਚਾਰ ਰਾਊਂਡ ਫਾਇਰ ਹੋਈ ਸੀਗੇ ਕਿੰਨੇ ਬੰਦੇ ਆ ਸੀ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਦ ਪੋਸਟ ਬਾਅਦ ਉੱਤਰ ਕੇ ਇਹਨਾਂ ਦੇ ਉੱਤੇ ਚਾਰ ਗੋਲੀਆਂ ਚਲਾਈਆਂ ਹੈਗੀਆਂ ਇੱਕ ਮੁੰਡੇ ਨੇ ਦੂਸਰਾ ਬੰਦਾ ਜਿਹੜਾ ਇਹਦੇ ਨਾਲ ਸੀ ਉਹ ਕਿੱਥੇ ਹੈ ਉਹ ਮੌਕੇ ਦੇ ਉੱਤੇ ਹੀ ਖੜਾ ਸੀਗਾ ਜੀ ਪਰ ਉਹ ਮਤਲਬ ਜਿਵੇਂ ਹਸਪਤਾਲ ਦੇ ਵਿੱਚ ਤਾਂ ਇਸ ਨੂੰ ਹੀ ਲੈ ਕੇ ਆਣਾ ਸੀ ਉਹਦੇ ਕੋਈ ਛੱਟਫੇਟ ਨਹੀਂ ਸੀਗੀ ਅਜੀ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਕੰਮ ਕਰਦੇ ਮੁੰਡਾ ਕਿੱਥੇ ਰਹਿੰਦੇ ਹੋ ਤੁਹਾਡੇ ਕੋਲ ਕੀ ਕੀ ਨਾਮ ਇਹਦਾ ਨਾਮ ਤਾਂ ਇਹ ਸਹੀ ਤਾਂ ਬਿੱਟੂ ਕਹਿੰਨੇ ਆ ਬਿੱਟੂ ਦੇ ਨਾਮ ਤੇ ਹੀ ਆਪਣੇ ਕੋਲੇ ਤੇ ਨਾਲ ਇਹਦੀ ਬਾਈਫਰੈਂਡ ਹੈ ਜੀ ਦੋਨੇ ਮੀਆਂ ਵੀ ਪਈ ਹੈ ਤੇ ਆਪਣੇ ਕਿਰਾਏ ਤੇ ਆਏ ਹੈ ਜੀ ਹੁਣੇ ਥੋੜਾ ਜਿਹਾ ਪਹਿਲਾਂ ਇਹ ਆਪਣੇ ਨੀਲੇ ਦੀ ਚੱਕੀ ਕੋਲੇ ਰਹਿੰਦੇ ਸੀ ਪਹਿ ਤੇ ਇਹ ਕਹਿੰਦੇ ਸੀ ਵੀ ਉਤੋਂ ਅਸੀਂ ਕਮਰਾ ਚੇਂਜ ਕਰਨਾ ਵੀ ਸਾਨੂੰ ਕਮਰਾ ਇੱਕ ਸੈਪਰੇਟ ਚਾਹੀਦਾ ਹੈਗਾ ਕਿਹੜੀ ਜਗ੍ਹਾ ਤੇ ਰਹਿੰਦੇ ਹੁਣ ਅਸੀਂ ਤੇ ਆਪਣੇ ਮੈਨਾ ਚੌਕ ਨੇਤਾ ਸਟਰੀਟ 1/7 ਨੰਬਰ ਗਲੀ ਆਰੋ ਦੇ ਨਾਲ ਗਲੀ ਚ ਰਹਿੰਦੇ ਸੀ ਥੋੜੇ ਕਰਾਇਤੇ ਰਹਿੰਦੇ ਆ ਆਪਣੇ ਕਰਾਇਤੇ ਰਹਿੰਦੇ ਫਿਰ ਕੀ ਹੋ ਗਿਆ ਉਹ ਕਰ ਗਿਆ ਉਹ ਸਾਨੂੰ ਐ ਪਤਾ ਲੱਗਾ ਜੀ ਕੋਈ ਬੈਲ ਘੜਕਾਈ ਕਿਸੇ ਨੇ ਜੀ ਜਦੋਂ ਬੈਲ ਘੜਕਾਈ ਤੇ ਉਹ ਗਲੀ ਦੇ ਕੋਈ ਆਇਆ ਤੇ ਕਹਿੰਦੇ ਬਿੱਟੂ ਬਿੱਟੂ ਕੋਈ ਮੁੰਡਾ ਰਹਿੰਦਾ ਇੱਥੇ ਅਸੀਂ ਕਹਾਂ ਹਾਂ ਜੀ ਕਹਿੰਦੇ ਉਹਦੀ ਵਾਈਫ ਨੂੰ ਮਿਲਣਾ ਸੀ ਅਸੀਂ ਕਹਾਂ ਵਾਈਫ ਉੱਪਰ ਰਹਿੰਦੇ ਜਾ ਬੜੋ ਤੇ ਉਹ ਕਹਿੰਦੇ ਉਹਨਾਂ ਦੇ ਨਾ ਹਸਬੰਦ ਨੂੰ ਕਿਸੇ ਨੇ ਗੋਲੀ ਉਹ ਸਰ ਉਹ ਦਿਨ ਮੈਂ ਸੱਚੇ ਬਾਹਰ ਆਇਆ ਮੈਂ ਕਿਹਾ ਵੀ ਕਿੰਨੂ ਮਾਰਤੀ ਕਹਿੰਦੇ ਵੀ ਆਧਾਰ ਕਰ ਤੇ ਕੋਈ ਨਾਮ ਬਿੱਟੂ ਬਿੱਟੂ ਕੋਈ ਜਿਹੜਾ ਨਾਲ ਪਿੱਛੇ ਮੁੰਡਾ ਬੈਠਾ ਨਾ ਉਹਨੇ ਦੱਸਿਆ ਵੀ ਮੈਂ ਨਾ ਚੌਂਕੀ ਗਲੀ ਚ ਇੱਥੇ ਰਹਿੰਦੇ ਆ ਸੀ ਤੇ ਮੈਂ ਕਿਹਾ ਵੀ ਉੱਪਰ ਰਹਿੰਦੇ ਨੇ ਉਹਨਾਂ ਦੀ ਵਾਈਫ ਨੂੰ ਜਦੋਂ ਮੈਂ ਬੁਲਾਇਆ ਤੇ ਵਾਈਫ ਨੂੰ ਅਸੀਂ ਐਂ ਦੱਸਿਆ ਵੀ ਕੋਈ ਉੱਥੇ ਐਕਸੀਡੈਂਟ ਹੋ ਗਿਆਗਾ लवली ਟੀਵੀ ਸੈਂਟਰ ਦੇ ਕੋਲੇ ਥੋੜਾ ਜਿਹਾ ਤੇ ਬਸ ਉਹਨਾਂ ਨੇ ਕਿਹਾ ਕਿ ਅਸੀਂ ਵੀ ਬਾਹਰ ਨੂੰ ਭੱਜੇ ਅਸੀਂ ਉੱਥੇ ਦੇਖਿਆ ਤਾਂ ਇੱਕ ਮੁੰਡਾ ਹੀ ਬੈਠਾ ਸੀ ਉਹ ਕਹਿ ਰਿਹਾ ਵੀ ਸਿਵਲ ਹਸਪੀਟਲ ਲੈ ਕੇ ਗਏ ਕੰਮ ਕੀ ਕਰਦਾ ਜਰਾ ਫੋਨ ਦੀ ਇਹ ਮੁੰਡਾ ਜਿਹੜਾ ਨਹੀਂ ਲੱਗਦਾ ਤੇ ਬਿਲੀ ਦਾ ਕੰਮ ਕਰਦਾ ਜੀ